ਜੋ ਮਾਹੌਲ ਜੰਗ ਦਾ ਬਣ ਰਿਹਾ ਹੈ ਭਾਰਤ ਤੇ ਪਾਕਿਸਤਾਨ ਦੇ ਵਿੱਚ ਉਹ ਇਨਸਾਨੀਅਤ ਵਾਸਤੇ ਪੰਜਾਬ ਵਾਸਤੇ ਤੇ ਖਾਸ ਕਰਕੇ ਸਿੱਖਾਂ ਵਾਸਤੇ ਬਹੁਤ ਘਾਤਕ ਹੈ ਪਰਮਾਣੂ ਸ਼ਸਤਰ ਦੇ ਯੁੱਗ ਦੇ ਵਿੱਚ ਜੰਗ ਦਾ ਮੈਦਾਨ ਬਣ ਜਾਣਾ ਇਹ ਬਹੁਤ ਘਾਤਕ ਗੱਲ ਹੈਗੀ ਹੈ ਜਿਹਦੇ ਨਾਲ ਪੂਰੇ ਪੰਜਾਬ ਚਾਹੇ ਲੈਂਦਾ ਚਾਹੇ ਚੜਦਾ ਉਹਦੀ ਤਬਾਹੀ ਹੋ ਜੂਗੀ ਇਹਦੇ ਵਿੱਚ ਸਾਨੂੰ ਫਿਕਰ ਬਹੁਤ ਹੈ ਕਿ ਸਾਡੇ ਕੌਮ ਦਾ ਨੁਕਸਾਨ ਵੱਡਾ ਹੋ ਜਾਊਗਾ ਜਿਸ ਕਰਕੇ ਅੱਜ ਅਸੀਂ ਐਸਜੀਪੀਸੀ ਦੇ ਪ੍ਰਧਾਨ ਨੂੰ ਮੰਗ ਪੱਤਰ ਦਿੱਤਾ ਹੈਗਾ ਸਲਾਹ ਦਿੱਤੀ ਹੈ ਕਿ ਇਹਦੇ ਬਾਰੇ ਬੋਲ ਕੇ ਦੋਨੋਂ ਭਾਰਤ ਤੇ ਪਾਕਿਸਤਾਨ ਨੂੰ ਜੰਗ ਤੋਂ ਪਿੱਛੇ ਮੋੜਨ ਦਾ ਯਤਨ ਕਰਨ ਇਨਸਾਫ ਜ਼ਰੂਰ ਲੈਣਾ ਚਾਹੀਦਾ ਹੈ ਕਾਨੂੰਨ ਦੀਨ ਲੈਣਾ ਚਾਹੀਦਾ ਹੈ ਜੰਗਾਂ ਰਾਹੀ ਇਨਸਾਫ ਹੋਰਾਂ ਦਾ ਬਹੁਤ ਨੁਕਸਾਨ ਹੋ ਜਾਊਗਾ ਮੈਂ ਕਾਲ ਸਬਰ ਢੀਫਤੇ ਅੱਜ ਅਸੀਂ ਪ੍ਰਧਾਨ ਐਸਜੀਪੀਸੀ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਸਲਾਹ ਵੀ ਦੇਣ ਵਾਸਤੇ ਆਏ ਹਾਂ ਕਿ ਜੋ ਮਾਹੌਲ ਜੰਗ ਦਾ ਬਣ ਰਿਹਾ ਹੈ ਭਾਰਤ ਤੇ ਪਾਕਿਸਤਾਨ ਦੇ ਵਿੱਚ ਉਹ ਇਨਸਾਨੀਅਤ ਵਾਸਤੇ ਪੰਜਾਬ ਵਾਸਤੇ ਤੇ ਖਾਸ ਕਰਕੇ ਸਿੱਖਾਂ ਵਾਸਤੇ ਬਹੁਤ ਘਾਤਕ ਹੈ ਸਾਡੇ ਗੁਰਤਾਮਾਂ ਨੂੰ ਦੋਨੋਂ ਪਾਸੇ ਬਸਨੀਖ ਹੈਗੇ ਆ ਨਨਕਾਣਾ ਸਾਹਿਬ ਹੈਗੇ ਪੰਜਾ ਸਾਹਿਬ ਹੈਗੇ ਕਰਤਾਰਪੁਰ ਸਾਹਿਬ ਹੈਗੇ ਔਰ ਜਿਹੜਾ ਇਹ ਜੰਗ 26 ਬੰਦਿਆਂ ਦੀ ਬਹੁਤ ਬੇਰहमी ਨਾਲ ਮਾਰੇ ਗਏ ਆ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਪਰ ਇਨਸਾਫ ਦਾ ਮਤਲਬ ਪੜਤਾਲ ਕਰਕੇ ਉਸ ਤੋਂ ਬਾਅਦ ਜਿਹੜਾ ਸਜ਼ਾ ਹੁੰਦੀ ਹੈ ਉਸ ਅਦੀਨ ਹੋਣਾ ਚਾਹੀਦਾ ਪਰ ਜਿਹੜਾ ਪੂਰੇ ਮੁਲਕ ਨੂੰ ਮਿਲਟਰੀ ਦੇ ਹਵਾਲੇ ਕਰਕੇ ਔਰ ਇੱਥੇ ਜੰਗ ਦਾ ਮਾਹੌਲ ਪੈਦਾ ਕਰ ਦੇਣਾ ਜੋ ਆਪਣੇ ਆਪ ਚ ਇੱਕ ਬਹੁਤ ਵੱਡਾ ਪੈ ਹੈਗਾ ਔਰ ਇਹ ਪੰਜਾਬ ਪਰਮਾਣੂ ਸ਼ਸਤਰ ਦੇ ਯੁੱਗ ਦੇ ਵਿੱਚ ਜੰਗ ਦਾ ਮੈਦਾਨ ਬਣ ਜਾਣਾ ਇਹ ਬਹੁਤ ਘਾਤਕ ਗੱਲ ਹੈਗੀ ਹੈ ਜਿਹਦੇ ਨਾਲ ਪੂਰੇ ਪੰਜਾਬ ਚਾਹੇ ਲੈਂਦਾ ਚਾਹੇ ਚੜਦਾ ਉਹਦੀ ਤਬਾਈ ਹੋ ਜੂਗੀ ਜਿਹੜਾ ਪਾਣੀਆਂ ਦਾ ਹਮਲਾ ਕੀਤਾ ਹੈਗਾ ਉਹ ਵੀ ਗੈਰ ਕਾਨੂੰਨਾ ਟ੍ਰੀਟੀ ਤੋਂ ਬਾਹਰ ਹੈ ਇੰਟਰਨੈਸ਼ਨਲ ਹਿਊਮਨਿਟੇਰੀਅਨ ਲਾ ਦੇ ਅਧੀਨ ਇਹ ਵਾਰ ਕਰਾਈਮ ਹੈ ਇਹ ਜਿਹੜੀ ਹਾਲਾਤ ਬਣ ਰਹੇ ਹੈਗੇ ਆ ਇਹਦੇ ਵਿੱਚ ਸਾਨੂੰ ਫਿਕਰ ਬਹੁਤ ਹੈ ਕਿ ਸਾਡੇ ਕੌਮਦਾਰ ਨੁਕਸਾਨ ਵੱਡਾ ਹੋ ਜਾਊਗਾ ਜਿਸ ਕਰਕੇ ਅੱਜ ਅਸੀਂ SGPCS ਦੇ ਪ੍ਰਧਾਨ ਨੂੰ ਮੰਗ ਪੱਤਰ ਦਿੱਤਾ ਹੈਗਾ ਸਲਾਹ ਦਿੱਤੀ ਹੈ ਕਿ ਇਹਦੇ ਬਾਰੇ ਬੋਲ ਕੇ ਦੋਨੋਂ ਭਾਰਤ ਤੇ ਪਾਕਿਸਤਾਨ ਨੂੰ جنگ ਤੋਂ ਪਿੱਛੇ ਮੋੜਨ ਦਾ ਯਤਨ ਕਰਨ ਇਸ ਤੋਂ ਇਲਾਵਾ ਅਸੀਂ ਯੂਨਾਈਟਿਡ ਨੇਸ਼ਨ ਨੂੰ ਵੀ ਚਿੱਠੀ ਭੇਜੀ ਹੋਈ ਹੈ ਅਸੀਂ ਹੋਰ ਸੰਸਥਾਵਾਂ ਜਿਹੜੀਆਂ ਟੈਕ 3 ਡਿਪਲੋਮੇਸੀ ਕਰਦੀਆਂ ਹਨ ਉਹਨਾਂ ਨੂੰ ਵੀ ਭੇਜਿਆ ਹੋਇਆ ਹੈਗਾ ਔਰ ਅਸੀਂ ਅੱਜ ਆਪਣੇ ਸਿੱਖੀ ਦੀ ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਆਂ ਇਹ ਮੁੱਦਾ ਪਹਿਲ ਤੇ ਚੱਕਣ ਕਿ ਮਾਨਸਾਦ ਲਗਾਤਾਰੀ ਮਾਰਗਲਸ ਕੀਤੀਆਂ ਜਾ ਰਹੀਆਂ ਨੇ ਬਲੈਕਆਊਟ ਕਰਕੇ ਲੱਗਦਾ ਨਹੀਂ ਕਿ ਲੋਕਾਂ 'ਚ ਭੈ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਹਾਂ ਬਲੈਕਆਊਟ ਹੋ ਰਹੇ ਹੈਗੇ ਆਂ ਜੰਗ ਦੀਆਂ ਤਿਆਰੀਆਂ ਹੋ ਰਹੀਆਂ ਔਰ ਇਹ ਭੈ ਕਰਕੇ ਹੀ ਅਸੀਂ ਆਪਣੇ ਸਿੱਖੀ ਦੀ ਸੰਸਥਾਵਾਂ ਨੂੰ ਬੇਨਤੀ ਕਰਨਾ ਹੈ ਕਿ ਤੁਸੀਂ ਅਮਨ ਤੇ ਸ਼ਾਂਤ ਤੇ ਰਾਹ ਦੇ ਫੱਕ ਤੇ ਤੋਰੋ ਇਨਸਾਫ ਜ਼ਰੂਰ ਲੈਣਾ ਚਾਹੀਦਾ ਹੈ ਕਾਨੂੰਨ ਦੀਨ ਲੈਣਾ ਚਾਹੀਦਾ ਹੈ ਜੰਗਾ ਰਾਹੀ ਇਨਸਾਫ ਹੋਰਾਂ ਦਾ ਬਹੁਤ ਨੁਕਸਾਨ ਹੋ ਜੂਗਾ ਹੁਣ ਦੇਖੋ ਸਿੱਖਾਂ ਦਾ ਕਤਲੇਆਮ ਹੋਇਆ ਹੈ ਦਿੱਲੀ ਦੇ ਵਿੱਚ ਉੱਥੇ ਆਰਮੀ ਨੇਵੀ 에ਫɔਸ ਆਈਟੀਬੀਪੀ ਬੀਐਸਐਫ ਸੀਆਰਪੀ ਸਾਰੀਆਂ ਹੈੱਡਕੁਆਰਟਰ ਕੇਂਦਰਿਤ ਸੀਗੀਆਂ ਪਰ ਉਦੋਂ ਤਾਂ ਇਹ ਤੁਰੀਆਂ ਨਹੀਂ ਹੈਗੀਆਂ ਹੁਣ ਜਦ 26 ਬੇਕਸੂਰ ਵਿਅਕਤੀ ਜਿਨ੍ਹਾਂ ਵਿੱਚੋਂ ਇੱਕ ਕ੍ਰਿਸਚੀਅਨ ਇੱਕ ਨੇਪਾਲੀ ਬਾਕੀ ਹਿੰਦੂ ਸੀ ਉਹਨਾਂ ਨੂੰ ਮਾਰਿਆ ਤਾਂ ਸਾਨੂੰ ਅਫਸੋਸ ਬਹੁਤ ਹੈ ਪਰ ਐਂ ਤਾਂ ਸਿੱਖਾਂ ਨੂੰ ਉਰੇ ਆਪਣੇ ਜਸਵੰਤ ਸਿੰਘ ਖਾਲਸਾ ਨੇ ਦਿਖਾਇਆ ਹੈ 25000 ਲਾਸ਼ਾਂ ਸਿੱਖਾਂ ਦੀਆਂ ਉਰੇ ਪੁਲਿਸ ਨੇ ਫੂਕੀਆਂ ਹੈਗੀਆਂ ਕਤਲਿਆਂ ਬਹੁਤ ਹੋਏ ਆ ਇਹਦਾ ਮਤਲਬ ਇਹਦਾ ਜਵਾਬ ਇਹ ਥੋੜੀ ਹੁੰਦਾ ਕਿ ਤੁਸੀਂ ਜੰਗ ਲੜ ਲਓ ਜਿਹਦੇ ਵਿੱਚ ਲੱਖਾਂ ਦੇ ਤਦਾਦ ਚ ਬੰਦੇ ਮਰਨ ਦੇ ਅ ਨੌਬਤ ਆ ਸਕਦੀ ਹੈਗੀ ਹੈ ਸੋ ਅਸੀਂ ਤਾਂ ਇਹੀ ਗੱਲ ਸਮਝਾਣਾ ਹੈ ਕਿ ਇਹਦੇ ਬਾਰੇ ਆਪਾਂ ਹੁਣ ਬੋਲੀਏ ਨਾ ਕਿ ਬਾਅਦ ਚ ਆਪਾਂ ਸੰਸਕਾਰਾਂ ਤੇ ਸ਼ਹਾਦਤਾਂ ਮੰਨੀਏ ਲੱਗਦਾ ਨਹੀਂ ਕਿ ਮੋਦੀ ਆਪਣੀ ਜਿਹੜੀ ਫੇਲਿਅਰ ਹੈ ਉਹਨੂੰ ਲਪਾਉਣ ਦੀ ਕੋਸ਼ਿਸ਼ ਕਰ ਰਹੇ ਕਿਉਂਕਿ ਬਹੁਤ ਵੱਡਾ ਜਿਹੜਾ ਗੈਪਸ ਹੋਇਆ ਹੈ ਹਾਂਜੀ ਬਿਲਕੁਲ ਫੇਲਿਅਰ ਹੈ ਪਰ ਮੋਦੀ ਸਾਹਿਬ ਨੇ ਇਹ ਗੇਮ ਬਹੁਤ ਪੁਰਾਣੀ ਖੇਡੀ ਹੈ RSS ਦਾ ਹਿੰਦੂ ਮਹਾਸਭਾ ਦਾ ਮੁਖੀ ਸਰਵਰਕਰ ਹੋਇਆ ਉਹਨੇ ਹਿੰਦੂਆਂ ਨੂੰ ਇਕੱਠੇ ਕਰਨ ਵਾਸਤੇ ਸਲਾਹ ਹਮੇਸ਼ਾ ਕੀਤੀ ਸੀ ਕਿ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਉਹਨਾਂ ਦੇ ਬਰਖਿਲਾਫ ਕੰਮ ਕਰੋ ਇਹ ਟਾਰਗੇਟਿੰਗ ਗੋਦਰਾਾਂ 'ਚ ਵੀ ਕੀਤੀ ਹੈ ਔਰ ਅਸੀਂ ਦੇਖਿਆ ਕਿ ਜੰਮੂ ਕਸ਼ਮੀਰ 'ਚ ਹਿਊਮਨ ਰਾਈਟਸ ਅਬਿਊਜ਼ਸ ਬਹੁਤ ਹੋਏ ਹਨ ਔਰ ਜਿਹੜੇ ਉੱਥੇ ਲੋਕਲ ਕਸ਼ਮੀਰੀ ਸੀ ਉਹ ਵੀ ਕਹਿੰਦੇ ਆ ਕਿ ਇਹਦੇ ਵਿੱਚ ਸ਼ਾਮਲ ਸੀਗੇ ਹੁਣ ਇਹੋ ਜੀ ਸਥਿਤੀ ਬਣਾਉਣਾ ਕਿਸੇ ਕੌਮ ਦੇ ਉੱਤੇ ਜ਼ਬਰ ਕਰਨੀ ਇਹ ਮੈਂ ਸਮਝਦਾ ਇੱਕ ਗਲਤ ਪ੍ਰੈਕਟਿਸ ਹੈ ਇਹ ਪਿਛਲੇ ਚੋਣਾਂ 'ਚ ਉਹਨਾਂ ਨੇ ਕਿਹਾ ਕਿ ਅਸੀਂ ਬਾਰਡਰ ਕ੍ਰੋਸ ਕਰਕੇ ਆਪਣੇ ਵਿਰੋਧੀਆਂ ਨੂੰ ਮਾਰਾਂਗੇ ਹਰਦੀਪ ਸਿੰਘ ਨਿੱਜਰ ਆ ਔਰ ਗੁਰਪਤਵੰਨ ਸਿੰਘ ਪੰਨੂ ਖੰਡਾ ਸਾਹਿਬ ਦੇ ਕੇਸ ਸਾਡੇ ਸਾਹਮਣੇ ਹੈ ਬਾਹਰਲੀਆਂ ਸਰਕਾਰਾਂ ਨੇ ਦਿਖਾਇਆ ਕਿ ਇੰਡੀਆ ਨੇ ਕ੍ਰੋਸ ਬਾਰਡਰ ਟੈਰਰਿਜ਼ਮ ਕੀਤੀ ਹੋਈ ਹੈ ਅੱਜ ਜਦ ਆਪਣੇ ਨਾਲ ਹੋ ਰਹੀ ਹੈ ਇਹਨੂੰ ਕਾਨੂੰਨ ਦੇ ਤਰੀਕੇ ਨਾਲ ਨਿਬਟਣਾ ਇਨਸਾਫ ਦਿਵਾਣਾ ਅਸੀਂ ਮੰਨਦੇ ਆਂ ਪਰ ਪੂਰੇ ਦੇਸ਼ ਨੂੰ ਜੰਗ 'ਚ ਲੈ ਕੇ ਜਾਣਾ ਜਿਹਦੇ ਵਿੱਚ ਸਿੱਖਾਂ ਦੀ ਪੰਜਾਬ ਦੀ ਤਬਾਹੀ ਸਭ ਤੋਂ ਜ਼ਿਆਦਾ ਹੋਊਗੀ ਉਹ ਬਹੁਤ ਗਲਤ ਐਕਸ਼ਨ ਹੈਗਾ ਮਾਨ ਸਰ ਤੁਸੀਂ ਬਾਰਡਰ ਤੇ ਵੀ ਜਾ ਰਹੇ ਹੋ ਕਿ ਜਾਇਜ਼ਾ ਲਿੱਤਾ ਜਾਏਗਾ ਦੀ ਬਾਰਡਰ ਤੇ ਬਾਰਡਰ ਤੇ ਅਸੀਂ ਇਹੀ ਮੰਗ ਜਿਹੜੀ ਉਰੇ ਰੱਖ ਰਹੇ ਆਂ ਆਮ ਜ਼ਿਮੀਦਾਰਾਂ ਚ ਬਾਰਡਰ ਬੈਲਟ ਜਿਹੜੀ 10 ਕਿਲੋਮੀਟਰ ਤਾਈ 1965 75 ਦੇ ਵਿੱਚ ਵੈਕਿਊਏਟ ਕੀਤੀ ਗਈ ਸੀਗੀ ਉਸ ਮੌਕੇ ਦੇ ਉੱਤੇ ਲੋਕਾਂ ਦੀ ਖੇਤੀ ਖੜ ਗਈ ਮਜ਼ਦੂਰਾਂ ਦੀਆਂ ਦਿਹਾੜੀਆਂ ਰੁੱਕੀਆਂ ਬੱਚਿਆਂ ਦੀਆਂ ਪੜ੍ਹਾਈਆਂ ਖਤਮ ਹੋ ਗਈਆਂ ਘਰ ਉੱਜੜ ਗਏ ਚੁੱਲ੍ਹੇ ਬੁੱਝ ਗਏ ਔਰ ਨਾਲ ਹੀ ਜਾ ਕੇ ਅੰਦਰ ਆਪਣੇ ਰਿਸ਼ਤੇਦਾਰਾਂ ਤੇ ਬੋਝ ਬਣ ਗਏ ਇਹ ਸਾਡੀ ਕਮਾਈ ਨੂੰ ਰੋਕ ਪਾਉਂਦੇ ਆ ਇੱਥੇ ਇੰਡਸਟਰੀ ਨਹੀਂ ਆਉਂਦੀ ਇੱਥੇ ਬਾਰਡਰ ਦੇ ਉੱਤੇ ਤਾਰਾਂ ਲੱਗ ਜਾਂਦੀਆਂ ਆਵਾਜਾ ਵੀ ਆਪਣੇ ਖੇਤਾਂ ਨੂੰ ਰੁਕ ਜਾਂਦੀਆਂ ਲੈਂਡਮੈਨਜ਼ ਲਈ ਜਾਂਦੀਆਂ ਮੁਆਵਜ਼ੇ ਨਹੀਂ ਮਿਲਦੇ ਇਹ ਬਹੁਤ ਪਰੇਸ਼ਾਨੀਆਂ ਪੰਜਾਬ ਨੂੰ ਪਹਿਲਾਂ ਆ ਚੁੱਕੀਆਂ ਤੇ ਹੁਣ ਵੀ ਸਾਨੂੰ ਡਰ ਹੈ ਕਿ ਹੋਊਗਾ ਲੱਗਦਾ ਏਜੰਸੀ ਦਾ ਫੇਲਿਅਰ ਹੈ ਜੀ ਬਿਲਕੁਲ ਫੇਲਿਅਰ ਹੈਗਾ ਜੀ ਉੱਥੇ ਸਿਕਿਉਰਿਟੀ ਦਾ ਵੀ ਫੇਲਿਅਰ ਹੈ ਇੰਟੈਲੀਜੈਂਸ ਦਾ ਵੀ ਫੇਲਿਅਰ ਹੈ ਸਿਕਿਉਰਿਟੀ ਉੱਥੇ ਉਹਨਾਂ ਨੇ ਪ੍ਰੋਵਾਈਡ ਨਹੀਂ ਕੀਤੀ ਉੱਥੇ ਪੁਲਿਸ ਦੀਆਂ ਚੌਕੀਆਂ ਨਹੀਂ ਸੀ ਲੱਗੀਆਂ ਉੱਥੇ ਕੋਈ ਨੇੜੇ ਫੋਰਸ ਨਹੀਂ ਸੀਗੀ ਜਿਸ ਕਰਕੇ ਜਿਹੜੇ ਅਪਰਾਧੀ ਸੀ ਉਹ ਭੱਜ ਗਏ ਉਹ ਸਿਕਿਉਰਿਟੀ ਦੀ ਵੀ ਫੇਲਿਅਰ ਹੈ ਇੰਟੈਲੀਜੈਂਸ ਤਾਂ ਹੈ ਹੀ ਹੈ ਕਿਉਂਕਿ ਇਹਨਾਂ ਨੇ ਟਾਈਮ ਸਿਰ ਇਹਨੂੰ ਬੁੱਝਿਆ ਨਹੀਂ ਦੇਖਿਆ ਨਹੀਂ ਕੀਤਾ ਨਹੀਂ ਸੋ ਅਸੀਂ ਸਮਝਦੇ ਹਾਂ ਦੋਨੋਂ ਫੇਲਿਅਰ